ਖੰਨਾ ਦਾ ਪੁਲਿਸ ਪ੍ਰਸ਼ਾਸਨ ਬਹੁਤ ਹੀ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਮੰਦਰ ਵਿਖੇ ਚੋਰੀ ਅਤੇ ਬੇਅਦਬੀ ਦੀ
ਨੂੰ ਤੋੜਨ ਵਾਸਤੇ ਤੇ ਦੇਸ਼ ਨੂੰ ਤੋੜਨ ਵਾਸਤੇ ਤੇ ਪੰਜਾਬ ਨੂੰ ਬਰਬਾਦ ਕਰਨ ਵਾਲੀ ਘਟਨਾ, ਇਸ ਘਟਨਾ ਤੋਂ ਸਬਕ ਲੈਣਾ
ਜੋ ਵੀ ਕੱਲ ਹੋਇਆ, ਉਹ ਬੜਾ ਮੰਦਭਾਗਾ ਸੀ। ਜਿਹਦੇ ਜਿਹੜਾ ਵੀ ਦੋਸ਼ੀ ਹੋਊਗਾ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਔਰ ਜਿਹੜਾ ਕੋਈ ਦੋਸ਼ੀ ਹੈ, ਉਹ ਬਚ
महफूज नहीं है ਚੋਰਾਂ ਤੋਂ। ਅਸੀਂ ਦਰਖਾਸਤ ਕਰਦੇ ਹਾਂ ਇਸ ਮੌਕੇ ਤੇ, ख़ास तौर से माइनॉरिटी की तरफ ਤੋਂ और ਆਲ ਇੰਡੀਆ ਮਿੱਲੀ ਕੌਂਸਲ की तरफ ਤੋਂ ਮੈਂ ਦਰਖਾਸਤ ਕਰਦਾ ਹਾਂ ਪ੍ਰਧਾਨ ਹੋਣੇ के ਨਾਤੇ ਕਿ ਐਸੇ ਚੋਰਾਂ ਨੂੰ ਬਾਕਾਇਦਾ ਸਜ਼ਾਏ ਮੌਤ ਹੋਣੀ ਚਾਹੀਦੀ, ਫਾਂਸੀ ਟੰਗਣੀ ਚਾਹੀਦੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦਾ ਪੁਲਿਸ ਪ੍ਰਸ਼ਾਸਨ ਬਹੁਤ ਹੀ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਮੰਦਰ ਵਿਖੇ ਚੋਰੀ ਅਤੇ ਬੇਅਦਬੀ ਦੀ ਦੇ ਦੋਸ਼ੀਆਂ ਨੂੰ ਫੜਨ ਲਈ, ਕਿਉਂਕਿ ਇਸ ਘਟਨਾ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਵੱਲੋਂ ਵੀ ਖੰਨਾ ਪੁਲਿਸ ਨੂੰ ਪ੍ਰਸ਼ਾਸਨ ਨੂੰ ਨਿਰਦੇਸ਼ ਦਿੱਤੇ ਗਏ ਹਨ ਕਿ ਦੋਸ਼ੀਆਂ ਨੂੰ ਕੁਝ ਹੀ ਘੰਟਿਆਂ 'ਚ ਕਾਬੂ ਕਰਨ ਅਤੇ ਖੰਨਾ ਪੁਲਿਸ ਪ੍ਰਸ਼ਾਸਨ ਪੂਰੀ ਤਨਦੇਹੀ ਨਾਲ ਇਸ ਕੰਮ ਵਿੱਚ ਜੁਟਿਆ ਹੋਇਆ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਹਲਕਾ ਖੰਨਾ ਦੇ ਵਿਧਾਇਕ ਤਰਨਪ੍ਰੀਤ ਸਿੰਘ ਸੋਂਦ ਨੇ ਕੀਤਾ, ਜੋ ਖੰਨਾ ਦੇ ਸ਼ਿਵਪੁਰੀ ਮੰਦਿਰ ਵਿਖੇ ਪਹੁੰਚੇ ਸਨ ਅਤੇ ਉਹਨਾਂ ਮੰਦਿਰ ਕਮੇਟੀ ਨਾਲ ਸਾਰੀ ਸਥਿਤੀ ਬਾਰੇ ਵਿਚਾਰ ਵਟਾਂਦਰਾ ਕੀਤਾ। ਇਸ ਮੌਕੇ ਅੱਜ ਭਾਜਪਾ ਆਗੂ ਅਤੇ ਐਮਪੀ ਦੀ ਚੋਣ ਲੜ ਚੁੱਕੇ ਗੇਜਾ ਰਾਮ ਵੀ ਸ਼ਿਵਪੁਰੀ ਮੰਦਿਰ ਵਿਖੇ ਪਹੁੰਚੇ ਸਨ ਅਤੇ ਉਹਨਾਂ ਕਮੇਟੀ ਮੈਂਬਰਾਂ ਨਾਲ ਮੁਲਾਕਾਤ ਕੀਤੀ। ਦੱਸ ਦਈਏ ਕਿ ਖੰਨਾ ਦੇ ਸ਼ਿਵਪੁਰੀ ਮੰਦਿਰ ਵਿਖੇ ਬੀਤੇ ਦਿਨੀ ਲੱਖਾਂ ਰੁਪਏ ਦੀ ਚੋਰੀ ਅਤੇ ਸ਼ਿਵਲਿੰਗ ਦੀ ਬੇਅਦਬੀ ਦੀ ਘਟਨਾ ਨੂੰ ਲੈ ਕੇ ਸ਼ਰਧਾਲੂਆਂ, ਹਿੰਦੂ ਸੰਗਠਨਾਂ, ਧਾਰਮਿਕ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਦੇ ਲੋਕਾਂ ਵੱਲੋਂ ਦੋਸ਼ੀਆਂ ਨੂੰ ਤੁਰੰਤ ਫੜੇ ਜਾਣ ਦੀ ਮੰਗ ਕਰਦੇ ਹੋਏ ਖੰਨਾ ਨੈਸ਼ਨਲ ਹਾਈਵੇ ਮ- ਅੰਮ੍ਰਿਤਸਰ ਦਿੱਲੀ ਮਾਰਗ ਤੇ ਧਰਨਾ ਲਗਾ ਕੇ, ਜਾਮ ਲਗਾ ਕੇ ਜ਼ੋਰਦਾਰ ਰੋਸ ਪ੍ਰਦਰਸ਼ਨ, ਨਾਅਰੇਬਾਜ਼ੀ ਕੀਤੀ ਗਈ ਸੀ। ਦੱਸ ਦਈਏ ਕਿ ਖੰਨਾ 'ਚ ਚੋਰਾਂ ਨੇ ਸ਼ਿਵਪੁਰੀ ਮੰਦਿਰ 'ਚ ਲੱਖਾਂ ਰੁਪਏ ਦੇ ਗਹਿਣੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਮੰਦਿਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਸੀ ਕਿ ਮੰਦਿਰ 'ਚੋਂ ਸਾਢੇ ਤਿੰਨ ਕਿਲੋ ਦਾ ਚਾਂਦੀ ਦਾ ਕਲਸ਼, ਸ਼ਿਵਲਿੰਗ ਦੇ ਜਲ ਦੀ ਗਾਗਰ ਅਤੇ ਨੌ ਮੂਰਤੀਆਂ ਦੇ ਚਾਂਦੀ ਦੇ ਗਹਿਣੇ, ਅਲਮਾਰੀਆਂ ਦੇ ਸ਼ੀਸ਼ੇ ਤੋੜ ਕੇ ਮਾਤਾ ਜੀ ਦੀ ਸੋਨੇ ਦੀ ਨੱਥ ਅਤੇ ਗੋਲਕ ਪੁੱਟ ਕੇ ਚੜਾਵਾ ਵੀ ਚੋਰ ਨਾਲ ਲੈ ਗਏ ਸਨ।
ਪਹਿਲਾਂ ਸਭ ਤੋਂ ਜੈ ਸ਼੍ਰੀ ਰਾਮ, ਭੋਲੇਨਾਥ ਸਭ ਕੇ ਸਾਥ। ਆਏ ਜਿਹੜੀ ਘਟਨਾ ਵਾਪਰੀ ਹੈ, ਇਹ ਸਨਾਤਨ ਨੂੰ ਤੋੜਨ ਵਾਸਤੇ ਤੇ ਦੇਸ਼ ਨੂੰ ਤੋੜਨ ਵਾਸਤੇ ਤੇ ਪੰਜਾਬ ਨੂੰ ਬਰਬਾਦ ਕਰਨ ਵਾਲੀ ਘਟਨਾ, ਇਸ ਘਟਨਾ ਤੋਂ ਸਬਕ ਲੈਣਾ ਚਾਹੀਦਾ। ਖਾਸ ਕਰਕੇ ਜਿਹੜਾ ਇੱਥੇ ਦਾ ਭਾਈਚਾਰਾ, ਇਹਨੂੰ ਮਜ਼ਬੂਤੀ ਲਈ ਇਹ ਜਿਹੜਾ ਘਟਨਾ ਕਰਨੇ ਵਾਲੇ ਉਹਨਾਂ ਨੂੰ ਹੱਥ ਪਾਉਣਾ ਚਾਹੀਦਾ। ਆਪਾਂ ਸਾਰੇ ਇਕੱਠੇ ਹੋ ਕੇ ਜਿਹੜੀ ਇਹ ਕਾਂਡ ਹੋਇਆ ਇਹਦੀ ਪਹਿਲਾਂ ਨਿੰਦਾ ਕਰੀਏ। ਜਿਹੜੀ ਕਾਂਡ ਦੇ ਵਿੱਚ ਕਿਸੇ ਨੇ ਵੀ ਕੋਈ ਹੱਥ ਹੈ, ਚਾਹੇ ਉਹ ਦੇਸੀ ਹੈ, ਚਾਹੇ ਵਿਦੇਸ਼ੀ ਹੈ, ਚਾਹੇ ਇੱਥੇ ਦਾ ਕੋਈ ਜ਼ੁਲਮ ਕਰਨੇ ਵਾਲਾ ਬੰਦਾ ਹੈ। ਇਸ ਕਰਕੇ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਪਹਿਲਾਂ ਤਾਂ ਆਪਾਂ ਭਾਈਚਾਰੇ ਨੂੰ ਕਾਇਮ ਕਰੀਏ। ਭਾਈਚਾਰੇ ਦੇ ਵਿੱਚ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਇੱਥੇ ਕੋਈ ਵੀ ਫਿਰਕੂ ਬੰਦਾ, ਕੋਈ ਐਸਾ ਗਲਤ ਅਨਸਰ ਪੰਜਾਬ ਨੂੰ ਤੋੜਨ ਵਾਸਤੇ, ਦੇਸ਼ ਨੂੰ ਤੋੜਨ ਵਾਸਤੇ ਕੋਈ ਗੱਲ ਕਰਦਾ ਹੈ, ਉਹ ਮਾੜੀ ਨਿੰਦਿਆ।
ਆਮ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜਾ ਮਾਹੌਲ ਠੀਕ ਰਹੇ?
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਹਿੰਸਾ ਕਾ ਹਿੰਸਾ ਸੇ ਭਾਈਚਾਰਾ, यही है पैगाम हमारा। आओ, ਧਰਮ ਜੋੜਤਾ ਹੈ, ਤੋੜਤਾ ਨਹੀਂ। ਵੀ ਕਰਦੇ ਚੱਲੋ ਗੱਲ ਹਰੀ ਦੀ, ਇਸ ਤੋਂ ਵੱਡੀ ਗੱਲ ਨਹੀਂ। ਨਹੀਂ ਅਵਤਾਰ ਭਰੋਸਾ ਤਨ ਦਾ, ਇਹ ਅੱਜ ਹੈ ਫਿਰ ਕੱਲ੍ਹ ਨਹੀਂ। ਆਪਾਂ ਹਰੀ ਦਾ ਨਾਮ ਜਪੀਏ, ਪਰਮਾਤਮਾ ਦਾ ਸਿਮਰਨ ਕਰੀਏ ਵੀ ਇਸ ਦੇ ਉੱਪਰ ਨਹੀਂ ਕਰ ਸਕਦਾ ਕੋਈ ਇਤਬਾਰ ਜਾਂ ਮਨ ਵਸਿਓ ਨਿਰੰਕਾਰ। ਪਰਮਾਤਮਾ ਸਿਮਰਨ ਕਰੋ। ਪਰਮਾਤਮਾ ਦੀ ਜਿਹੜਾ ਇਸ ਤਰ੍ਹਾਂ ਦੀ ਨਿੰਦਿਆ ਕਰਨ ਵਾਲੀ ਗੱਲ ਕਰਕੇ ਗਏ, ਉਹਨੂੰ ਆਪਾਂ ਸਾਰੇ ਹੀ ਨਿੰਦਿਆ ਕਰੀਏ। ਸਾਰੀ ਪਾਰਟੀਆਂ ਦੇ ਉੱਪਰ ਉੱਠ ਕੇ ਇੱਥੇ ਜਿਹੜੇ ਕੰਮ ਕਰਕੇ ਗਏ ਗਲਤ, ਉਹਨਾਂ ਅਨਸਰਾਂ ਨੂੰ ਫੜਨ ਦੇ ਵਿੱਚ ਆਪਾਂ ਸਾਰੇ ਹੀ ਭਾਈਵਾਲ ਬਣੀਏ।
ਸਭ ਤੋਂ ਪਹਿਲਾਂ ਜੈ ਮਹਾਦੇਵ ਜੀ ਦੀ। ਅੱਜ ਆਪਾਂ ਸਾਰੇ ਜਣੇ ਭਗਵਾਨ ਸ਼ਿਵ ਦੇ ਮੰਦਿਰ ਦੇ ਬਾਹਰ ਖੜੇ ਆਂ, ਸ਼ਿਵਪੁਰੀ ਮਹੱਲੇ ਦੇ ਵਿੱਚ ਜੋ ਇਹ ਭਗਵਾਨ ਦਾ ਮੰਦਿਰ ਸਥਾਪਿਤ ਹੈ। ਕੱਲ੍ਹ ਉਰੇ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਸੀ। ਪਾਪੀਆਂ ਨੇ ਬੜੀ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ। ਚੋਰੀ ਦੇ ਮੰਤਵ ਨਾਲ ਆ ਕੇ ਉਹਨਾਂ ਨੇ ਜੋ ਬੇਅਦਬੀ ਕੀਤੀ, ਉਹ ਨਹਾਇਤ ਹੀ ਸ਼ਬਦਾਂ ਦੇ ਵਿੱਚ ਨਿੰਦਣਯੋਗ ਘਟਨਾ ਹੈ। ਕੱਲ੍ਹ ਤਕਰੀਬਨ ਤਕਰੀਬਨ ਸਵੇਰੇ ਛੇ ਵੱਜ ਕੇ ਪੰਤਾਲੀ ਮਿੰਟ ਦੇ ਕਰੀਬ ਮੈਨੂੰ ਮੰਦਿਰ ਦੇ ਜਨਰਲ ਸਕੱਤਰ ਸੁਬੋਧ ਮਿੱਤਲ ਜੀ ਦੀ ਕਾਲ ਆਈ ਸੀ ਕਿ ਐਮ ਐਲ ਏ ਸਾਹਿਬ, ਇਸ ਜਗ੍ਹਾ ਦੇ ਉੱਤੇ ਇਹ ਘਟਨਾ ਬੀਤੀ ਵਰਤੀ ਹੈ। ਨਾਲ ਦੀ ਨਾਲ ਇਮੀਡੀਏਟਲੀ ਐਸ ਪੀ ਸੌਰਵ ਜਿੰਦਲ ਜੀ ਨਾਲ ਮੇਰੀ ਗੱਲ ਹੋਈ, ਡੀ ਐਸ ਪੀ ਹਰਜਿੰਦਰ ਸਿੰਘ ਗਿੱਲ ਜੀ ਨਾਲ ਗੱਲ ਹੋਈ ਤੇ ਨਾਲ S H O city one Rao Varinder ਜੀ ਨਾਲ ਗੱਲ ਹੋਈ। ਉਸ ਤੋਂ ਬਾਅਦ ਚੋਂ ਜਿਹੜੇ ਸੀ ਆਈ ਏ ਦੇ ਸਟਾਫ ਦੇ ਇੰਚਾਰਜ ਨੇ ਅਮਨ ਜੀ ਨਾਲ ਗੱਲ ਹੋਈ। ਪੰਦਰਾਂ ਮਿੰਟ ਦੇ ਅੰਦਰ ਅੰਦਰ ਸਾਰੀ ਪੁਲਿਸ ਫੋਰਸ ਉਰੇ ਪਹੁੰਚ ਗਈ ਸੀ ਤੇ ਮੈਂ, ਮੇਰੇ ਫਾਦਰ ਸਾਹਿਬ, ਪਿਤਾ ਜੀ, ਅਸੀਂ ਉਰੇ ਨਾਲ ਦੀ ਨਾਲ ਪਹੁੰਚੇ, ਦੇਖਿਆ, ਉੱਪਰ ਜਾ ਕੇ ਸਾਰਾ ਜਾਇਜ਼ਾ ਲਿੱਤਾ ਕਿ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਕਿਸ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਸ ਕਿਸੇ ਪਾਪੀ ਨੇ ਵੀ ਇਹ ਪਾਪ ਕਮਾਇਆ, ਮੈਂ ਇਹ ਔਨ ਰਿਕਾਰਡ ਗੱਲ ਕਹਿ ਰਿਹਾ, ਬਖਸ਼ਿਆ ਨਹੀਂ ਜਾਊਗਾ। ਪੁਲਿਸ ਪੂਰੀ ਮੁਸਤੈਦੀ ਦੇ ਨਾਲ, ਪੁਲਿਸ ਨੂੰ ਸਖਤ ਹਦਾਇਤਾਂ ਹੋਈਆਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵੀ ਨੋਟਿਸ 'ਚ ਹੁਣ ਇਹ ਗੱਲ ਆਈ ਆ ਚੁੱਕੀ ਹੈ ਬਹੁਤ ਚੰਗੀ ਤਰ੍ਹਾਂ ਦੇ ਨਾਲ, ਔਰ ਉਹਨਾਂ ਨੇ ਡੀਜੀਪੀ ਪੰਜਾਬ ਵੱਲੋਂ ਇਹ ਹੁਕਮ ਜਾਰੀ ਕਰਵਾਏ ਨੇ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਘੰਟਿਆਂ ਬੱਧੀ ਫੜ ਕੇ ਸਖਤ ਤੋਂ ਸਖਤ ਸੰਗੀਨ ਧਾਰਾਵਾਂ ਦੇ ਤਹਿਤ ਇਹਦੇ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਿਆ ਜਾਵੇ, ਤਾਂ ਜੋ ਆਇੰਦਾ ਇਹੀ ਜਿਹੀ ਕੋਈ ਵੀ ਬੰਦਾ ਹਰਕਤ ਤੇ ਹਿਮਾਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਮੈਂ ਨਾਲ ਮੰਦਰ ਕਮੇਟੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਸ਼ਾਂਤਮਈ ਤਰੀਕੇ ਨਾਲ ਬੇਨਤੀ ਪ੍ਰਵਾਨ ਕਰਦੇ ਹੋਏ ਕੱਲ੍ਹ ਦਾ ਮਾਹੌਲ ਬੜਾ ਸ਼ਾਂਤਮਈ ਬਣਾ ਕੇ ਰੱਖਿਆ, ਮਾਹੌਲ ਖਰਾਬ ਨਹੀਂ ਹੋਣ ਦਿੱਤਾ। ਠੀਕ ਹੈ, ਸ਼ਰਾਰਤਾਂ ਕਰਨ ਦੀ ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ, ਪਰ ਸੀਐਮ ਸਾਹਿਬ ਨੂੰ ਜਿਵੇਂ ਹੀ ਇਹ ਗੱਲ ਪਤਾ ਲੱਗੀ ਸੀ, ਉਹਨਾਂ ਨੇ ਮੈਨੂੰ ਸਖਤ ਹਦਾਇਤਾਂ ਉੱਥੋਂ ਹੀ ਜਾਰੀ ਕਰਤੀਆਂ ਸੀ ਕਿ ਇੱਕ ਮਿੰਟ ਲਈ ਵੀ ਕਿਸੇ ਗੱਲ ਨੂੰ ਢਿੱਲ 'ਚ ਨਹੀਂ ਲੈਣਾ। ਔਰ ਡੀਜੀਪੀ ਪੰਜਾਬ ਨੂੰ ਮੇਰੇ ਅੱਗੇ ਉਹਨਾਂ ਨੇ ਆਰਡਰ ਕੀਤੇ ਨੇ ਕਿ ਇਸ ਗੱਲ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਦੋਸ਼ੀਆਂ ਨੂੰ ਸਜ਼ਾ ਦਿਓ।
ਇੱਕ ਦੂਸਰਾ ਸੀਗਾ ਜਿਹੜਾ ਐਸਐਚਓ ਦੇਰ ਬਾਅਦ ਸਸਪੈਂਡ ਕੀਤਾ ਹੈ, ਉਹ ਜੇ ਪਹਿਲਾਂ ਹੋ ਜਾਂਦਾ ਤਾਂ ਸ਼ਾਇਦ ਜਿਹੜਾ ਹੈਗਾ ਗੁੱਸਾ ਥੋੜਾ ਜਿਹਾ ਭਾਵੁਕ ਹੋਇਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ, ਜਦੋਂ ਕੋਈ ਵੀ ਐਡੀ ਵੱਡੀ ਘਟਨਾ ਹੋਈ ਹੁੰਦੀ ਹੈ ਨਾ, ਉਸ ਵਕਤ ਕੀ ਮਾਹੌਲ ਹੁੰਦਾ ਹੈ, ਉਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ। ਤੇ ਉਸ ਘਟਨਾ ਨੂੰ ਸਮਝਦੇ ਹੋਏ, ਇੱਕ ਮਾਹੌਲ ਨੂੰ ਸਮਝਦੇ ਹੋਏ ਕੋਈ ਵੀ ਐਕਸ਼ਨ ਲੈਣ ਲਈ ਇੱਕ ਸਮਾਂ, ਇੱਕ ਠਰਮਾ, ਇੱਕ ਪੇਸ਼ੈਂਸ ਚਾਹੀਦੀ ਹੁੰਦੀ ਹੈ। ਜੋ ਵੀ ਕੱਲ੍ਹ ਹੋਇਆ ਉਹ ਬੜਾ ਮੰਦਭਾਗਾ ਸੀ। ਜਿਹਦੇ ਜਿਹੜਾ ਵੀ ਦੋਸ਼ੀ ਹੋਊਗਾ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਔਰ ਜਿਹੜਾ ਕੋਈ ਦੋਸ਼ੀ ਹੈ ਉਹ ਬਚ ਨਹੀਂ ਸਕਦਾ।
ਐਮਐਲਏ ਸਾਹਿਬ, ਨਫਰੀ ਦੀ ਬਹੁਤ
ये जड़ी घटना हुई है खन्ना शहर के अंदर, शिव मंदिर में चोरी हुई है, चोरी का मामला सामने आया है। ये बहुत ही खतरनाक मामला है और जितना अफसोस किया जावे ਇਹਦੇ ਉੱਪਰ ਇਤਨਾ ਹੀ ਘੱਟ ਹੈ। ਅ, ਜੋ ਅੱਜ ਸਾਡੇ ਧਾਰਮਿਕ ਗੁਰੂ ਘਰ ਵੀ ਮਤਲਬ ਮਹਿਫੂਜ਼ ਨਹੀਂ ਹੈ ਚੋਰਾਂ ਤੋਂ। ਅਸੀਂ ਦਰਖਾਸਤ ਕਰਦੇ ਹਾਂ ਇਸ ਮੌਕੇ ਤੇ, ਖਾਸ ਤੌਰ ਸੇ ਮਾਈਨੋਰਿਟੀ की तरफ ਤੋਂ ਔਰ ਆਲ ਇੰਡੀਆ ਮਿੱਲੀ ਕੌਂਸਲ की ਤਰਫ ਤੋਂ ਮੈਂ ਦਰਖਾਸਤ ਕਰਦਾ ਹਾਂ ਪ੍ਰਧਾਨ ਹੋਣੇ ਕੇ ਨਾਤੇ ਕਿ ਐਸੇ ਚੋਰਾਂ ਨੂੰ ਬਾਕਾਇਦਾ ਸਜ਼ਾਏ ਮੌਤ ਹੋਣੀ ਚਾਹੀਦੀ, ਫਾਂਸੀ ਟੰਗਣੀ ਚਾਹੀਦੀ। ਜਿਹੜਾ ਇਹ ਬਾਕਾਇਦਾ ਮਤਲਬ ਸ਼ਿਵ ਜੀ ਅ, ਨੂੰ ਨੁਕਸਾਨ ਪਹੁੰਚਾਇਆ, ਸ਼ਿਵਲਿੰਗ ਨੂੰ ਨੁਕਸਾਨ ਪਹੁੰਚਾਇਆ, ਇਸ ਤੋਂ ਬੜੀ ਮਤਲਬ ਘਟਨਾ ਸਾਡੇ ਵਾਸਤੇ ਹੋ ਨਹੀਂ ਸਕਦੀ। ਸਾਡੇ ਖੰਨਾ ਕੇ ਅ, ਸ਼ਾਂਤੀ ਨੂੰ ਭੰਗ ਕਰਨ ਵਾਸਤੇ ਇਹ ਕੰਮ ਕੀਤਾ ਹੈ। ਜਿਨ੍ਹਾਂ ਨੇ ਵੀ ਕੀਤਾ ਹੈ, ਉਹਨਾਂ ਨੂੰ ਫੜਿਆ ਜਾਵੇ, ਪ੍ਰਸ਼ਾਸਨ ਬਾਕਾਇਦਾ ਉਹਦੇ ਉੱਪਰ ਐਕਸ਼ਨ ਲੈਣ ਪੂਰਾ ਔਰ ਉਹਨੂੰ ਬਾਕਾਇਦਾ ਫਾਂਸੀ की ਸਜ਼ਾ ਹੋਣੀ ਚਾਹੀਦੀ।